ਹਾਂਜੀ ਸਾਹਿਬ ਸਿੰਘ ਜੀ, ਆਓ ਤੁਹਾਨੂੰ ਜੀ ਆਇਆਂ। ਅਤੇ ਇੱਕ ਨਵਾਂ ਸਾਲ ਆ ਰਿਹਾ, ਉਹਦੇ ਸੰਬੰਧ ਦੇ ਵਿੱਚ ਵੀ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਇਲਾਕੇ ਦੇ ਵਿਅਕਤੀਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਹੋਵੇ। ਇੱਕ ਹੁਣ ਅਗਾਂਹ ਲੋਹੜੀ ਦਾ ਤਿਉਹਾਰ ਆ ਰਿਹਾ, ਜੋ ਜਿਸ ਵਿੱਚ ਬਹੁਤ ਹੀ ਜ਼ਿਆਦਾ ਦੁਕਾਨਦਾਰ ਅਤੇ ਉਹਦੇ ਵਿੱਚ ਨਾਲ ਨਾਲ ਉਹਨਾਂ ਦੇ ਬੱਚਿਆਂ ਦੇ ਮਾਪੇ ਵੀ ਜ਼ਿੰਮੇਵਾਰ ਨੇ। ਉਹਨਾਂ ਦਾ ਵੀ ਉਨਾ ਹੀ ਕਸੂਰ ਹੈ ਜਿਹੜੇ ਚਾਈਨਾ ਡੋਰ ਲੈਂਦੇ ਆ ਜਾਂ ਜਿਹੜੇ ਵੇਚਦੇ ਆ। ਇਹ ਉਹਨਾਂ ਨੂੰ ਚਾਹੀਦਾ, ਵੇਖੋ ਕਿੰਨੇ ਜਾਨਵਰ ਉਹ ਚਾਈਨਾ ਡੋਰ 'ਚ ਫਸਦੇ ਆ, ਕਿੰਨੇ ਵਿਚਾਰੇ ਉਹ ਪੰਛੀ ਜਾਂ ਹੋਰ ਵੀ ਆ ਮੋਟਰਸਾਈਕਲ ਸਵਾਰ, ਬਾਈਕ ਸਵਾਰ, ਕੋਈ ਵੀ, ਉਹਦੀ ਕਿੰਨਾ ਧੌਣਾਂ ਦੇ ਵਿੱਚ ਡੋਰ ਫਿਰਦੀ ਹੈ, ਕਿੰਨਾ ਨੁਕਸਾਨ ਹੁੰਦਾ। ਇਹ ਸਾਰਿਆਂ ਨੂੰ ਇਹ ਹਦਾਇਤ ਹੋਣੀ ਚਾਹੀਦੀ ਹੈ ਕਿ ਬਿਲਕੁਲ ਚਾਈਨਾ ਡੋਰ ਜਿਹੜੀ ਉਹਦੀ ਵਰਤੋਂ ਨਾ ਕਰਨ ਅਤੇ ਮਾਪੇ ਵੀ ਆਪਣੇ ਬੱਚਿਆਂ ਨੂੰ ਇਹ ਚਾਈਨਾ ਡੋਰ ਤੋਂ ਪਰਹੇਜ਼ ਕਰਨ।
ਤੇ ਸਰ, ਇਹਦੇ ਵਿੱਚ ਕੁਛ ਪਨਿਸ਼ਮੈਂਟ ਵੀ ਹੈਗੀ ਆ, ਸਟ੍ਰਿਕਟ ਆਰਡਰ ਹੈ ਕੁਛ?
ਬਿਲਕੁਲ ਬਿਲਕੁਲ ਜੀ, ਡੀ ਸੀ ਸਾਹਿਬ ਦੇ ਹੁਕਮ ਨੇ, ਇਹਦੇ ਵਿੱਚ ਇੱਕ ਸੌ ਅਠਾਸੀ ਦੀ ਕਾਰਵਾਈ ਹੁੰਦੀ ਹੈ।
ਅੱਛਾ ਜੀ।
ਹਾਂਜੀ, ਬਿਲਕੁਲ ਬਕਾਇਦਾ।
ਸਰ, ਕੋਈ ਸਜ਼ਾ ਵੀ ਹੁੰਦੀ ਹੈ, ਕੋਈ ਜੁਰਮਾਨਾ ਹੁੰਦਾ?
ਬਿਲਕੁਲ ਸਜ਼ਾ ਵੀ ਹੁੰਦੀ ਹੈ, ਇਹ ਤੇ ਟ੍ਰਾਇਲ ਚੱਲਦਾ ਜੀ ਕੋਰਟ ਦੇ ਵਿੱਚ ਮੁੜ ਕੇ ਉਹ ਤੋਂ ਬਾਅਦ 'ਚ।
ਅੱਛਾ ਜੀ।
ਹਾਂ ਬਿਲਕੁਲ, ਇਹ ਇਹ ਬੱਚਿਆਂ ਵਾਸਤੇ ਵੀ ਸਜ਼ਾ ਵਾ, ਮਾਂ ਪਿਓ ਵਾਸਤੇ ਵੀ ਆ ਵੀ ਇਹ ਕਿਉਂ ਲੈ ਕੇ ਦਿੰਦੇ ਆ ਬੱਚੇ, ਮਨਾ ਕਰਨ ਕਿ ਨਹੀਂ ਵੀ ਇਹ ਚਾਈਨਾ ਡੋਰ ਨਾਲ ਨਹੀਂ ਆਪਾਂ ਕੋਈ ਪਤੰਗ ਚੜਾਉਣਾ।
ਤੇ ਸਰ, ਉਹਨਾਂ ਮਾਪਿਆਂ ਨੂੰ ਕੀ ਥੋੜ੍ਹਾ ਜਿਹਾ ਦੇਖ ਕੇ ਸਮਝਾਉਣਾ ਚਾਹੋਗੇ ਜਿਹੜੇ ਕਹਿੰਦੇ ਜੀ ਨਿਆਣੇ ਜਿੱਦ ਕਰੀ ਜਾਂਦੇ ਆ ਤੇ ਫਿਰ ਨਿਆਣੇ ਨੂੰ ਖੂਹ 'ਚ ਜਾਣ ਨੂੰ ਛਾਲ ਮਾਰੋਗੇ?
ਨਹੀਂ ਵੇਖੋ, ਜਿੱਦ ਜਿਹੜੀ ਆ, ਜੇ ਜਿੱਦ ਕਰਕੇ ਕਿਸੇ ਦੀ ਜਾਨ ਆਪਾਂ ਜਾਨਵਰ ਦੀ, ਪੰਛੀ ਦੀ ਜਾਂ ਕਿਸੇ ਰਾਹ ਰਾਹਗੀਰ ਦੀ ਉਹਦੀ ਜਾਨ ਨੂੰ ਖਤਰਾ ਹੋ ਜਾਂਦਾ ਤੇ ਉਹ ਜਿੱਦ ਕਾਹਦੀ ਹੈ ਜੀ? ਉਹ ਤਾਂ ਫਿਰ ਨਲਾਇਕੀ ਆ ਨਾ। ਉਹ ਤਾਂ ਜੋ ਵੀ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਜਾਂ ਡੀ ਸੀ ਸਾਹਿਬ, ਉਹਨਾਂ ਦੇ ਹੁਕਮਾਂ ਦੀ ਉਲੰਘਣਾ ਨਾ। ਇਹ ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਪਾਸੇ ਵੱਲ ਨਾ ਜਾਓ, ਕਿਉਂਕਿ ਚਾਈਨਾ ਡੋਰ ਜਿਹੜੀ ਹੈ ਮਾੜੀ ਹੈ।
ਜੀ ਸਰ।
ਇੱਕ ਜੀ ਆ ਪਿਆਰ ਨਾਲ ਸਮਝਾ ਕੇ ਰੱਖਣ ਵੀ ਨਹੀਂ ਇਹ ਕੰਮ ਜਿਹੜਾ ਨਾ ਆਪਾਂ ਨਹੀਂ ਕਰਨਾ।
ਮਤਲਬ ਬੱਚਿਆਂ ਨੂੰ ਪਿਆਰ ਨਾਲ ਸਮਝਾਓ। ਠੀਕ ਹੈ ਜੀ, ਧੰਨਵਾਦ ਜੀ।
ਇਹ
ਇਹ ਸੀ ਸਾਡੇ ਬੜੇ ਮਾਣਯੋਗ ਸਤਿਕਾਰਯੋਗ ਸਰਦਾਰ ਹਰਜੀਤ ਸਿੰਘ ਜੀ ਜੌਹਲ। ਬਹੁਤ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ ਆਪਣਾ।
ਓਕੇ ਓਕੇ ਜੀ, ਜੀ ਸਿੰਘ ਜੀ, ਬਹੁਤ ਮਿਹਰਬਾਨੀ ਤੁਹਾਡੀ।
ਧੰਨਵਾਦ ਜੀ, ਧੰਨਵਾਦ।